ਇੱਕ ਵੱਖਰੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਨੂੰ ਵੀ ਤਵੇ ਤੇ ਬਣਾਇਆ ਗਿਆ। ਇਹ kheer ਹੈ ਵੀ ਚੁੱਲ੍ਹੇ ਦੀ ਹੈ, ਇੱਕ ਵੱਖਰੀ ਚੀਜ਼ ਹੈ ਜਿਹੜੀ ਭੈਣ ਜਿਹੜੀ ਹੈ ਕਿ
ਦੂਜੀ ਆ, ਲਾਲ ਆ ਪੂਰੀ।
ਅੱਛਾ।
ਕੋਈ ਚਿੱਟਾਪਨ ਨਹੀਂ ਇਹਦੇ ਵਿੱਚ।
ਅੱਛਾ।
ਭਾਜੀ, ਇਹਦੇ ਵਿੱਚ ਨੁਕਸਾਨ ਕੋਈ ਨਹੀਂ ਆ। ਜਿਹੜਾ ਹਲਵਾਈ ਵਾਲਾ, ਉਹ ਤੁਸੀਂ ਇੱਕ ਖਾ ਸਕਦੇ ਜੇ, ਇੱਕ ਤੋਂ ਵੱਧ ਨਹੀਂ ਖਾ ਸਕਦੇ, ਕਲੇਜਾ ਡਿੱਕ ਹੋ ਜਾਂਦਾ। ਇਹਦੇ ਤੇ ਇਹ ਫਾਇਦਾ ਆ, ਭਾਵੇਂ ਤੁਸੀਂ ਪੰਜ ਖਾ ਲਓ, ਤੁਹਾਡਾ ਤਾਂ ਵੀ ਕੁਝ ਨਹੀਂ ਹੋਣਾ, ਨੁਕਸਾਨ ਕੋਈ ਨਹੀਂ ਹੈ। ਇਹ ਗੁੜ ਨਾਲ ਬਣਾਈਦੇ ਆ ਤੇ ਆਟੇ ਨਾਲ ਬਣਾਈਦੇ ਆ। ਇਹਦੀ ਮੇਕਿੰਗ ਇਸ ਕਰਕੇ ਵੱਖਰਾ, ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ, ਕੋਈ ਉਹ ਰਵਾ ਨਹੀਂ, ਕੁਝ ਨਹੀਂ ਪਾਈਦਾ, ਖੋਆ ਕੁਝ ਨਹੀਂ ਪਾਈਦਾ ਇਹਦੇ ਵਿੱਚ। ਭਾਜੀ, kheer ਬਣਾਉਣ ਦੇ ਵਿੱਚ ਜੇ ਮਿਨੀਮਮ ਲਾਈਏ ਤੇ 3 ਘੰਟੇ, ਤੇ ਜੇ ਪੂੜੇ ਬਣਾਉਣੇ ਆ ਤੇ ਉਹਦੇ ਵਿੱਚ 4 ਘੰਟੇ। ਹਾਂਜੀ, ਤੇ ਸਵੇਰੇ 5 ਵਜੇ ਉੱਠ ਜਾਈਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। amritsar ਦੀ ਗੱਲ ਕਰ ਲਈਏ, amritsar 'ਚ ਬਹੁਤ ਵੱਖ-ਵੱਖ ਜ਼ਾਇਕੇ ਜਿਹੜੇ ਆ ਕਿ ਵੇਖਣ ਨੂੰ ਮਿਲਦੇ ਨੇ। ਇੱਥੇ ਹਰ ਇੱਕ ਤਰ੍ਹਾਂ ਦੀ ਜਿਹੜੀ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਦੀਆਂ ਨੇ। ਪਰ ਹੁਣ ਜਿਹੜਾ ਸਮਾਂ ਚੱਲ ਰਿਹਾ, ਸਾਵਣ ਦਾ ਮਹੀਨਾ ਚੱਲ ਰਿਹਾ। ਸਾਵਣ ਦੇ ਮਹੀਨੇ ਦੇ ਵਿੱਚ ਹਰ ਇੱਕ ਕਹਿ ਦਈਏ ਵੱਖੋ ਵੱਖ ਇੱਕ ਖਾਣ ਨੂੰ ਜ਼ਾਇਕੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਪਰ ਜਿਹੜਾ ਸਭ ਤੋਂ ਜ਼ਿਆਦਾ ਮੇਨ ਜਿਹੜਾ ਸਾਵਣ ਦੇ ਮਹੀਨੇ ਲੋਕ ਖਾਣਾ ਪਸੰਦ ਕਰਦੇ ਨੇ, ਉਹਨੂੰ ਕਹਿੰਦੇ ਨੇ ਮਾਲਪੂੜੇ ਤੇ kheer. ਮਾਲਪੂੜੇ kheer ਜਿਹੜਾ ਹੈ ਕਿ ਸਾਵਣ ਦੇ ਮਹੀਨੇ ਲੋਕ ਖਾਣਾ ਬਹੁਤ ਪਸੰਦ ਕਰਦੇ ਨੇ। ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਕਿ ਤੁਹਾਨੂੰ amritsar ਦੇ ਵਿੱਚ ਬਣਦੇ ਹੋਏ ਵੇਖਣਗੇ, ਤੁਹਾਨੂੰ ਮਿਲਦੇ ਹੋਏ ਵੇਖਣਗੇ। ਪਰ ਇਹ ਤੁਹਾਨੂੰ ਅੱਜ ਅਸੀਂ ਕਿਹੋ ਜਿਹੇ ਮਾਲਪੂੜੇ ਵਿਖਾਉਣ ਜਾ ਰਹੇ ਹਾਂ ਜਿਹੜੇ ਕਿ ਇੱਕ ਵੱਖਰੇ ਤਰ੍ਹਾਂ ਬਣਾਏ ਜਾਂਦੇ ਨੇ। ਇਸ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਇੱਕ ਮੇਕਿੰਗ ਕੀਤੀ ਜਾਂਦੀ ਹੈ ਤੇ ਵੱਖਰੀ ਤਰ੍ਹਾਂ ਹੀ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਖਾਣ ਦੇ ਵਿੱਚ ਵੀ ਇਹ ਬਹੁਤ ਸਵਾਦ ਹੁੰਦੇ ਨੇ। ਮਾਲਪੂੜਿਆਂ ਦੀ ਗੱਲ ਕਰ ਲਈਏ, ਅਕਸਰ ਹੀ ਜਿਹੜਾ ਸਾਵਣ ਦਾ ਮਹੀਨਾ ਇੱਕ ਮਹੀਨਾ ਹੁੰਦਾ ਜਿਸ ਦੇ ਵਿੱਚ ਇਹ ਬਣਦੇ ਨੇ ਤੇ ਪੂਰੇ ਸਾਲ ਦੇ ਵਿੱਚ ਸਿਰਫ ਸਾਵਣ ਦੇ ਮਹੀਨੇ 'ਚ ਹੀ ਮਾਲਪੂੜੇ kheer ਜਿਹੜੀ ਬਣਦੀ ਹੈ ਤੇ ਤੁਹਾਨੂੰ ਅੱਜ ਅਸੀਂ ਉਹ ਵਿਖਾਵਾਂਗੇ। ਪਰ ਮੇਕਿੰਗ ਦੀ ਗੱਲ ਕਰ ਲਈਏ, ਇੱਕ ਡਿਫਰੈਂਟ ਹੈ। ਜਿਹੜੇ ਦੂਸਰੇ ਤੁਸੀਂ ਦੇਖਦੇ ਹਲਵਾਈ ਜਿਹੜੇ ਬਣਾਉਂਦੇ ਨੇ, ਉਹ ਵੱਖਰੇ ਤਰ੍ਹਾਂ ਬਣਾਉਂਦੇ ਨੇ, ਪਰ ਜਿਹੜੇ ਆਹ ਮਾਲਪੂੜੇ ਨੇ ਇਹ ਵੱਖਰੇ ਨੇ ਤੇ ਇਹ ਜਿਹੜੇ ਬਣਾਉਂਦੇ ਨੇ। ਇਸ ਵਕਤ ਅਸੀਂ ਰਣਜੀਤ ਐਵਨਿਊ ਦੇ ਵਿੱਚ ਮੌਜੂਦ ਹਾਂ। ਇੱਕ ਭੈਣ ਵੱਲੋਂ ਜਿਹੜਾ ਇੱਕ ਸੈਟਅਪ ਲਗਾਇਆ ਗਿਆ ਜਿਸ ਦੇ ਵਿੱਚ ਉਹ ਮਾਲਪੂੜੇ ਵੇਚ ਰਹੀ ਹੈ। ਮਾਲਪੂੜੇ ਇੱਕ ਵੱਖਰੇ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਭੈਣ ਦਾ ਸੈਟਅਪ ਹੈ। ਕੋਈ ਇੱਕ ਕਹਿ ਸਕਦੇ ਹਾਂ ਵੱਡੀ ਦੁਕਾਨ ਨਹੀਂ ਜਿਵੇਂ ਕਿ ਹਲਵਾਈਆਂ ਦੀ ਹੁੰਦੀ ਹੈ, ਪਰ ਇੱਕ ਛੋਟੀ ਜਿਹੀ ਜਿਹੜਾ ਸੈਟਅਪ ਇਸ ਭੈਣ ਨੇ ਲਗਾਇਆ ਵਾ ਤੇ ਭੈਣ ਜਿਹੜੀ ਹੈ ਕਿ ਬੜੇ ਦੂਰੋਂ ਆਉਂਦੀ ਹੈ ਸਪੈਸ਼ਲ ਹੀ amritsar ਵਾਸੀਆਂ ਨੂੰ ਮਾਲਪੂੜੇ ਖਵਾਉਣ ਲਈ, ਕਿਉਂਕਿ ਸਾਵਣ ਦਾ ਮਹੀਨਾ ਹੈ ਤੇ ਇਸ ਮਹੀਨੇ ਦੇ ਵਿੱਚ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਜਾਣਦੇ ਹਾਂ ਆਖਰ ਇਹ ਕਿਸ ਤਰ੍ਹਾਂ ਇਹ ਮੱਦੇ ਬਣਦੇ ਨੇ, ਕਿਉਂਕਿ ਇੱਕ ਵੱਖਰੇ ਤਰ੍ਹਾਂ ਯੂਨੀਕ ਜਿਹੜਾ ਹੈ ਕਿ ਇਹ ਬਣਾਉਣ ਦਾ ਤਰੀਕਾ ਹੈ। ਪਹਿਲਾਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਭੈਣ ਆਪਣਾ?
ਰਾਜਵੀਰ ਕੌਰ।
ਭੈਣੇ, ਕਿੱਥੋਂ ਆਉਂਦੇ ਹੋ, ਕਿੰਨੀ ਦੂਰੋਂ ਆਉਂਦੇ ਇੱਥੇ ਜਿਹੜਾ ਕਿ ਸੈਟਅਪ ਲਗਾਉਣ?
ਭਾਜੀ, 30 ਕਿਲੋਮੀਟਰ ਤੋਂ ਦੂਰੋਂ ਆਈਦਾ ਚੱਲ ਕੇ, ਇੱਥੇ ਇੱਕ ਪਿਆਰ ਲੈਣ ਲਈ ਆਈਦਾ ਆ।
ਅੱਛਾ।
ਹਾਂਜੀ।
ਕਿੰਨੀ ਕੁ ਦੂਰੋਂ ਆਉਂਦੇ, ਕਿੱਥੋਂ ਆਉਂਦੇ ਹੋ?
ਮੈਂ ਅਜਨਾਲੇ ਦੀ ਸਾਈਡ ਦੀ ਆ ਤੇ ਪਿੰਡ ਮੇਰਾ ਰਿਆੜ ਆ।
ਤੇ ਇੰਨੀ ਦੂਰੋਂ ਇੱਥੇ ਕਿਉਂ ਆਉਂਦੇ?
ਭਾਜੀ, ਲੋਕਾਂ ਨੂੰ ਪਤਾ ਨਹੀਂ ਆ ਚੀਜ਼ਾਂ ਦਾ ਵੀ ਕਿਵੇਂ ਆਪਾਂ ਸਿਹਤ ਦਾ ਧਿਆਨ ਰੱਖਣਾ, ਕਿਵੇਂ ਨਹੀਂ ਰੱਖਣਾ। ਜੋ ਮਿਲਦਾ ਉਹ ਖਾਈ ਜਾਂਦੇ ਆ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਵਧੀਆ ਤੋਂ ਵਧੀਆ ਚੀਜ਼ ਦਈਏ, ਮਤਲਬ ਲੋਕਾਂ ਨੂੰ ਜਾਗਰੂਕਤਾ ਹੀ ਆ, ਇੱਕ ਮੇਰੇ ਤੌਰ ਤੇ ਜਾਗਰੂਕਤਾ ਆ ਵੀ ਜਿਹੜਾ ਕੀਤਾ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ।
ਅੱਛਾ।
ਹਾਂਜੀ।
ਤੇ ਕੀ ਮਾਲ ਤੁਸੀਂ ਪੂੜੇ ਦੇ ਰਹੇ ਹੋ, ਇਹ 'ਚ ਵੱਖਰਾ ਕੀ ਹੈ? ਕਿਉਂਕਿ ਇੱਕ ਹਲਵਾਈਆਂ ਦੀ ਦੁਕਾਨ ਤੇ ਬਣਦੇ ਨੇ ਤੇ ਇਹ ਬਣਦੇ ਨੇ, ਦੇਖਣ 'ਚ ਥੋੜੇ ਵੱਖਰੇ ਲੱਗਣ ਦੇ, ਕਿਉਂ?
ਭਾਜੀ, ਉਹ ਹਲਵਾਈ ਟਾਈਪ ਦੇ, ਇਹ ਆਪਣੇ ਬਜ਼ੁਰਗ ਜਿਹੜੇ ਪੁਰਾਣੇ ਆ, ਉਦੋਂ ਇਹ ਉਹ ਕੱਢਦੇ ਹੁੰਦੇ ਸੀ, ਮੰਮੀ ਹੋਣੀ, ਦਾਦੀਆਂ ਪੜਦਾਦੀਆਂ ਲਾ ਲਓ, ਉਹਨਾਂ ਦੇ ਸਮਿਆਂ ਦੇ ਉਹ ਆਏ ਆ। ਕਿਸੇ ਨੂੰ ਇਹ ਚੀਜ਼ ਦਾ ਪਤਾ ਨਹੀਂ, ਇੰਨੀ ਨੌਲੇਜ ਨਹੀਂ ਆ।
ਦੱਸੋ ਥੋੜਾ ਇਸ ਬਾਰੇ, ਕਿੱਦਾਂ ਦੇ ਬਣਾਉਂਦੇ ਨੇ? ਪੁਰਾਣੇ ਸਮੇਂ 'ਚ ਹੀ ਇਦਾਂ ਬਣਦੇ? ਕਿਉਂਕਿ ਹਲਵਾਈਆਂ ਤੇ ਅੱਜ ਕੱਲ੍ਹ ਨਵੇਂ ਤਰ੍ਹਾਂ ਦੇ ਬਣਾਉਂਦੇ ਨੇ, ਖੋਏ ਵਾਲੇ ਗੱਲ ਕਰੀਏ, ਪਰ ਇਹਦੇ ਵਿੱਚ ਵੱਖਰਾ ਕੀ, ਕਿਵੇਂ ਪੁਰਾਣੇ ਸਮੇਂ ਦੇ ਵਿੱਚ ਲੋਕੀ ਬਣਾਉਂਦੇ ਸੀ?
ਭਾਜੀ, ਇਹਦੇ ਵਿੱਚ ਨੁਕਸਾਨ ਕੋਈ ਨਹੀਂ ਆ। ਜਿਹੜਾ ਹਲਵਾਈ ਵਾਲਾ ਉਹ ਤੁਸੀਂ ਇੱਕ ਖਾ ਸਕਦੇ ਜੇ, ਇੱਕ ਤੋਂ ਵੱਧ ਨਹੀਂ ਖਾ ਸਕਦੇ, ਕਲੇਜਾ ਡਿੱਕ ਹੋ ਜਾਂਦਾ। ਇਹਦੇ ਤੇ ਇਹ ਫਾਇਦਾ ਆ, ਭਾਵੇਂ ਤੁਸੀਂ ਪੰਜ ਖਾ ਲਓ, ਤੁਹਾਡਾ ਤਾਂ ਵੀ ਕੁਝ ਨਹੀਂ ਹੋਣਾ, ਨੁਕਸਾਨ ਕੋਈ ਨਹੀਂ ਹੈ।
ਅੱਛਾ, ਬਣਾਉਂਦੇ ਕਿੱਦਾਂ, ਕਿਵੇਂ ਇਹਦੀ ਮੇਕਿੰਗ ਕਿੱਦਾਂ ਕਰਦੇ ਹੋ, ਕਿ ਵੱਖਰੇ ਕਿਉਂ ਨੇ?
ਇਹ ਗੁੜ ਨਾਲ ਬਣਾਈਦੇ ਆ ਤੇ ਆਟੇ ਨਾਲ ਬਣਾਈਦੇ ਆ। ਇਹਦੀ ਮੇਕਿੰਗ ਇਸ ਕਰਕੇ ਵੱਖਰਾ, ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ, ਕੋਈ ਰਵਾ ਨਹੀਂ, ਕੁਝ ਨਹੀਂ ਪਾਈਦਾ, ਖੋਆ ਕੁਝ ਨਹੀਂ ਪਾਈਦਾ ਇਹਦੇ ਵਿੱਚ। ਸਿਰਫ ਮੇਕਿੰਗ ਹੈਗੀ ਇਹਦੀ ਗੁੜ ਦੀ ਤੇ ਆਟੇ ਦੀ।
ਬਣਾਉਂਦੇ ਕਿਹਦੇ ਤੇ ਹੋ ਇਹਨੂੰ, ਕਿੱਦਾਂ ਬਣਾਉਂਦੇ?
ਇਹਨੂੰ ਤਵੇ ਤੇ ਬਣਾਈਦਾ।
ਤਵੇ ਤੇ ਤਾਂ ਰੋਟੀ ਬਣਦੀ ਹੈ, ਕਿੱਦਾਂ ਬਣਦਾ?
ਭਾਜੀ, ਇਹ ਤਵੇ ਵਾਲਾ ਪੂੜਾ ਆ। ਜਿਵੇਂ ਕੱਲ, ਹਾਂ ਪਰਸੋਂ ਆਏ ਸੀ ਭਾਜੀ ਹੋਣੀ, ਕਹਿੰਦੇ ਤੁਸੀਂ ਤੇ ਮੱਕੀ ਦੀ ਰੋਟੀ ਡੇ ਵੇਚਣ, ਇਹ ਕੀ? ਮੈਂ ਕਿਹਾ ਭਾਜੀ, ਨਵੀਂ ਚੀਜ਼ ਖਾ ਕੇ ਤੇ ਦੇਖੋ। ਤੇ ਇਸ ਕਰਕੇ ਫਿਰ ਆਪਾਂ ਚੀਜ਼ ਕਹਿੰਦੇ ਵੀ ਮੇਰਾ ਤੇ ਇੱਕੋ ਹੀ ਏਮ ਆ ਵੀ ਜੋ ਵੀ ਚੀਜ਼ ਲਿਆਉਣੀ ਆ ਵੱਖਰੀ ਲਿਆਉਣੀ ਆ, ਨਹੀਂ ਤੇ ਨਹੀਂ ਲਿਆਉਣੀ। ਇਹਦੇ ਵਿੱਚ ਖਵਾਉਣ ਨੂੰ ਤਾਂ ਮੈਂ ਗੰਦ ਖਵਾ ਹੀ ਸਕਦੀ ਹਾਂ, ਚਾਂਪਾਂ ਖਵਾ ਸਕਦੀ, ਮੋਮੋਸ ਖਵਾ ਸਕਦੀ ਹਾਂ, ਹਰ ਇੱਕ ਚੀਜ਼ ਖਵਾ ਸਕਦੀ ਫਾਸਟ ਫੂਡ ਦਾ, ਪਰ ਮੇਰਾ ਉੱਧਰ ਦਾ ਏਮ ਨਹੀਂ ਹੈਗਾ। ਲੋਕੀ ਭਾਵੇਂ ਮੈਨੂੰ ਜੋ ਮਰਜ਼ੀ ਕਹਿਣ ਹੁਣ।
ਨਹੀਂ, ਇਹ ਤੁਸੀਂ ਤਵੇ ਤੇ ਬਣਾਉਂਦੇ ਹੋ, ਕਿੱਦਾਂ ਇਹਦਾ ਪ੍ਰੋਸੈਸ ਕਿਵੇਂ ਹੁੰਦਾ ਵਾ? ਉਹਨੂੰ ਗੁੰਨਦੇ ਹੋ ਜਾਂ ਕਿੱਦਾਂ ਬਣਦਾ, ਇਹਦੇ ਬਾਰੇ ਥੋੜਾ ਦੱਸੋ।
ਭਾਜੀ, ਇਹਦਾ ਬੈਟਰ ਪਹਿਲਾਂ ਗੁੜ ਨੂੰ ਉਹਨੂੰ ਤੋੜ ਕੇ ਉਹਦੀਆਂ ਛੋਟੀਆਂ ਛੋਟੀਆਂ ਟੁਕੜੀਆਂ ਕਰਕੇ ਉਹਦੇ ਵਿੱਚ ਪਾਣੀ ਪਾਈਦਾ। ਫਿਰ ਉਹਦੇ ਵਿੱਚ ਜਵੈਣ, ਸੌਂਫ, ਕਾਲੀ ਮਿਰਚ ਤੇ ਆਟਾ ਪਾ ਕੇ ਉਹਦਾ ਪੇਸਟ ਤਿਆਰ ਕਰ ਲਈਦਾ। ਫਿਰ ਜਦੋਂ ਉਹਨੂੰ ਪਾਉਣਾ ਤਵੇ ਤੇ ਕੜਛੀ ਦੇ ਨਾਲ, ਤੇ ਪਿੱਪਲ ਦਾ ਪੱਤਾ ਲੈ ਕੇ ਉਹਨੂੰ ਉਹਦੇ ਨਾਲ ਫੈਲਾਈਦਾ ਆ।
ਪਿੱਪਲ ਦੇ ਪੱਤੇ ਨਾਲ ਕਿਉਂ?
ਭਾਜੀ, ਮਾਤਾ ਹੋਣਾਂ ਨੇ ਦੱਸਿਆ ਸੀ, ਪਿਛਲਾ ਕਹਿੰਦੇ ਟੂਣਾ ਹੁੰਦਾ ਏ।
ਅੱਛਾ, ਮਤਲਬ ਕਿ ਇਹ ਪੁਰਾਣੇ ਰੀਤੀ ਰਿਵਾਜ ਵਾਂਗੂ ਬੰਦਾ ਕਿ ਉਦਾਂ ਕੀਤਾ ਜਾਂਦਾ।
ਹਾਂਜੀ ਹਾਂਜੀ, ਕਿਸੇ ਨੂੰ ਪਿੱਪਲ ਦੇ ਪੱਤੇ ਦਾ ਵੈਸੇ ਪਤਾ ਨਹੀਂ ਆ, ਇਸ ਕਰਕੇ ਉਹ ਕਹਿੰਦੇ ਵੀ ਪਿੱਪਲ ਦੇ ਪੱਤੇ ਨਾਲ ਹੀ ਇਹਨੂੰ ਕਰੀਦਾ ਆ।
ਅੱਛਾ।
ਮੇਕਿੰਗ ਕਰੀਦੀ ਇਹਦੀ।
ਮਤਲਬ ਕਿ ਜੋ ਪੁਰਾਣੇ ਸਮੇਂ ਦੇ ਮਾਲ ਪੂੜੇ kheer ਬਣਦੀ ਸੀ ਸਾਵਣ ਦੇ ਮਹੀਨੇ 'ਚ, ਉਹ ਇਸ ਤਰ੍ਹਾਂ ਬਣਦੇ ਸੀ?
ਹਾਂਜੀ ਹਾਂਜੀ।
ਅੱਛਾ।
ਮੰਮੀ ਹੋਣੀ ਦੱਸਦੇ ਹੁੰਦੇ, ਕਹਿੰਦੇ ਹੁੰਦੇ ਤੀਆਂ ਦਾ ਜਦੋਂ ਤਿਉਹਾਰ ਹੁੰਦਾ ਸੀ ਤੇ ਉਦੋਂ ਅਸੀਂ ਮਤਲਬ ਜਾਣਾ, ਗਿੱਧਾ ਪਾਉਣਾ, ਫਿਰ ਐਂਡ ਤੇ ਫਿਰ ਮਾਲ ਪੂੜੇ kheer ਖਾਣੀ। ਤੇ ਹੁਣ ਅੱਜ ਕੱਲ੍ਹ ਉਹ ਲੁਕਦਾ ਜਾਣ ਡਿਆ ਸਮਾਂ ਸਾਰਾ ਹੀ, ਕਿਸੇ ਕੋਲ ਟਾਈਮ ਹੀ ਨਹੀਂ ਹੈਗਾ।
ਇਕੱਠੇ ਹੋਣ ਦਾ। ਤੇ ਇਸ ਕਰਕੇ ਚਲੋ ਉਹ ਤੇ ਸਮਾਂ ਲੰਘ ਗਿਆ ਇਕੱਠੇ ਹੋਣ ਦਾ, ਜਿਹੜੀ ਚੀਜ਼ ਨਵੀਂ ਲਿਆ ਕੇ ਆਏ ਆ ਉਹਦਾ ਜ਼ਰੂਰ ਟਰਾਈ ਕਰਨ ਸਾਰੇ ਜਾਣੇ।
ਮਤਲਬ ਕਿ ਮੇਨ ਕੀ ਉਹਦਾ ਥੋੜਾ ਦੱਸਿਓ ਹੋਰ ਥੋੜਾ, ਜਿਹੜੇ ਲੋਕਾਂ ਨੂੰ ਕੋਈ ਪਤਾ ਨਹੀਂ, ਬਸ ਇਹਨਾਂ ਨੂੰ ਪਤਾ ਕਿ ਮਾਲਪੂੜੇ kheer ਜਿਹੜੇ ਆ ਸਾਵਣ ਦੇ ਮਹੀਨੇ 'ਚ ਬਣਦੇ ਨੇ, ਪਰ ਆਖਿਰ ਉਹਦੇ ਪਿੱਛੇ ਦਾ ਕਾਰਨ ਕੀ ਹੈ ਕਿਸੇ ਨੂੰ ਨਹੀਂ ਪਤਾ। ਉਸ ਬਾਰੇ ਥੋੜਾ ਤੁਸੀਂ ਦੱਸ ਹੀ ਰਹੇ, ਥੋੜਾ ਹੋਰ ਡਿਟੇਲ 'ਚ ਦੱਸ ਸਕੋ ਕਿ ਆਖਿਰ ਕਿਵੇਂ ਇਕੱਠੇ ਕਿਉਂ ਹੁੰਦੀਆਂ ਕੁੜੀਆਂ, ਕਿਵੇਂ ਹੁੰਦਾ ਸਾਰਾ ਇਹਦੇ ਬਾਰੇ ਤੋਂ।
ਕੁੜੀਆਂ ਇਸ ਕਰਕੇ ਇਕੱਠੀਆਂ ਹੁੰਦੀਆਂ ਕਿ ਸਾਰੀਆਂ ਦੂਰ ਹੁੰਦੀਆਂ ਏ। ਫਿਰ ਇੱਕ ਦੂਜੇ ਨੂੰ ਫੋਨ ਕਰੀਦਾ ਵੀ ਭੈਣੇ ਤੂੰ ਵੀ ਆ ਜਾ, ਤੁਸੀਂ ਵੀ ਆ ਜਿਓ ਆਹ ਵਾਲੇ ਦਿਨ। ਐਤਵਾਰ, ਖਾਸ ਕਰਕੇ ਐਤਵਾਰ ਦਾ ਦਿਨ ਰੱਖਿਆ ਹੁੰਦਾ ਤੀਆਂ ਦਾ, ਵੀ ਤੁਸੀਂ ਆਣ ਕੇ ਤੇ ਇੱਕ ਵਾਰੀ ਮਹਿਫਲ ਲਾਓ। ਜਿਸ ਤਰ੍ਹਾਂ ਆਪਾਂ ਵਿਆਹ ਸ਼ਾਦੀਆਂ ਤੇ ਲਾਉਂਦੇ ਰੌਣਕ, ਉਵੇਂ ਪਿੰਡਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ। ਤੇ ਪਿੰਡਾਂ ਦੇ ਵਿੱਚ ਕਿਤੇ ਹੈ ਕਈ ਕਈ ਪਿੰਡ ਜਿੱਥੇ ਸਾਵਣ ਲੱਗਦਾ ਆ, ਕੁੜੀਆਂ ਤਿਆਰ ਹੋ ਕੇ ਉਹਨਾਂ ਨੂੰ ਇੱਕ ਦਿਨ ਦਾ ਮੌਕਾ ਮਿਲਿਆ ਹੁੰਦਾ ਵੀ ਅਸੀਂ ਤਿਆਰ ਹੋ ਕੇ ਪਰਾਂਦੇ ਪਾ ਕੇ ਜਾਣਾ ਆ।
ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਹਿ ਦਈਏ ਕਿੱਟੀ ਪਾਰਟੀਆਂ ਹੁੰਦੀਆਂ ਜਿਵੇਂ ਹਨਾ, ਉਸ ਹਿਸਾਬ ਦਾ।
ਹਾਂਜੀ ਹਾਂਜੀ, ਕਿੱਟੀ ਪਾਰਟੀ, ਉਹ ਇਹ ਵੱਖਰੀ ਕਿੱਟੀ ਪਾਰਟੀ ਆ।
ਇਹ ਪੁਰਾਣੇ ਜ਼ਮਾਨੇ 'ਚ।
ਹਾਂਜੀ ਹਾਂਜੀ।
ਅੱਛਾ।
ਪੀਂਘ ਝੂਟਦੀਆਂ ਏ ਤੇ ਗਿੱਧਾ ਪਾਉਂਦੀਆਂ ਏ ਤੇ ਹੱਸਦੀਆਂ ਖੇਡਦੀਆਂ। ਮਤਲਬ ਕਿ ਜਿਹੜਾ 7 ਦਿਨ ਹੁੰਦੇ ਉਹਦੇ ਵਿੱਚ ਇੱਕ ਦਿਨ ਰੈਸਟ ਤੇ ਲਾ ਲਓ ਵੀ ਜੇ ਡਿਪਰੈਸ਼ਨ ਜਿਹਨੂੰ ਕੋਈ ਵੀ ਹੈਗਾ, ਉਹ ਐ ਹੱਸ ਮੁੱਖ ਕੇ ਹੋ ਜਾਂਦਾ ਬੰਦਾ ਸਹੀ।
ਹਾਂ ਹਾਂ, ਕਿਆ ਬਾਤ ਹੈ। ਤੇ ਜਿਸ ਤਰ੍ਹਾਂ ਕਿ ਭੈਣ ਨੇ ਦੱਸਿਆ ਵਾ ਕਿ ਮਾਲ ਪੂੜੇ kheer ਅਗਰ ਸਾਵਣ ਦੇ ਮਹੀਨੇ 'ਚ ਕਿਉਂ ਬਣਦੇ ਸੀ, ਜਿਵੇਂ ਦੱਸਿਆ ਕਿ ਤੀਆਂ ਜਦੋਂ ਇੱਕ ਕਹਿੰਦੇ ਆ ਕਿ ਮਨਾਉਂਦੀਆਂ ਨੇ, ਜਦੋਂ ਇੱਕ ਕਹਿ ਦਈਏ ਅੱਜ ਕੱਲ੍ਹ ਜਿਵੇਂ ਮਾਡਰਨ ਜ਼ਮਾਨੇ 'ਚ ਕਿੱਟੀ ਪਾਰਟੀ ਕਹਿ ਦਿੰਦੇ ਨੇ, ਜਦੋਂ ਇਕੱਠੀਆਂ ਹੁੰਦੀਆਂ ਨੇ, ਗੱਲਾਂ ਬਾਤਾਂ ਮਾਰਦੀਆਂ ਨੇ, ਗੱਪਸ਼ਪ ਕਰਦੀਆਂ ਨੇ, ਕੁਛ ਖਾਂਦੀਆਂ ਪੀਂਦੀਆਂ ਨੇ। ਇਸ ਤਰ੍ਹਾਂ ਹੀ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਮਾਲ ਪੂੜਿਆਂ ਨੂੰ ਜਿਹੜਾ ਬਣਾਇਆ ਜਾਂਦਾ ਸੀਗਾ, ਜਿਸ ਦੇ ਵਿੱਚ ਮਾਲ ਪੂੜੇ ਜਦੋਂ ਬਾਅਦ 'ਚੋਂ ਜਿਹੜੀਆਂ ਧੀਆਂ ਖਾਂਦੀਆਂ ਸੀਗੀਆਂ। ਇਸ ਵਾਰ ਇਹੀ ਜਿਹੜਾ ਇੱਕ ਕਾਰਨ ਸੀਗਾ ਜਿਹੜਾ ਸਾਵਣ ਦੇ ਮਹੀਨੇ ਦੇ ਵਿੱਚ ਬਣਾਇਆ ਜਾਂਦੀ ਸੀਗੀ ਮਾਲਪੂੜੇ kheer, ਤੇ ਸਿਰਫ ਸਾਵਣ ਦੇ ਮਹੀਨੇ 'ਚ ਬਣਦੇ ਨੇ। ਨਾਲੇ ਦੂਜੀ ਗੱਲ ਇਹ ਆ, ਅਕਸਰ ਤੁਸੀਂ ਬਾਜ਼ਾਰਾਂ ਦੇ ਵਿੱਚ ਵੇਖਦੇ ਹੋ ਕਿ ਹਲਵਾਈ ਜਿਹੜੇ ਦੂਜੇ ਬਣਾਉਂਦੇ ਨੇ ਤੇਲ ਦੇ ਵਿੱਚ, ਪਰ ਇਹਦੇ ਵਿੱਚ ਇਹ ਹੈ ਕਿ ਤਵੇ ਤੇ ਬਣਾਇਆ ਜਾਂਦਾ। ਜਿਵੇਂ ਪੁਰਾਣੇ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਿਵੇਂ ਮਾਲਪੂੜੇ kheer ਬਣਦੇ ਆ, ਉਵੇਂ ਬਣਾਇਆ ਜਾਂਦਾ। ਤੇ ਇਸ ਭੈਣ ਵੱਲੋਂ ਇੰਨੀ ਦੂਰੋਂ ਪਿੰਡ ਦੇ ਵਿੱਚ ਆ ਕੇ ਇੱਕ ਇਕੱਲੇ ਮਾਲਪੂੜੇ ਨਹੀਂ ਵੇਚਣ ਆ ਰਹੀ, ਇੱਕ ਮੈਸੇਜ ਵੀ ਦੇਣ ਆਉਂਦੀ ਹੈ ਕਿ ਤੁਸੀਂ ਜਿਹੜਾ ਹੈ ਕਿ ਆਖਰ ਉਸ ਚੀਜ਼ ਬਾਰੇ ਵੇਖੋ ਕਿ ਆਖਿਰ ਜੋ ਚੀਜ਼ ਹੈ ਉਹਦੇ ਪਿੱਛੇ ਦਾ ਕਾਰਨ ਕੀ ਹੈ, ਕਿਉਂਕਿ ਲੋਕੀ ਅੱਜ ਦੇ ਜ਼ਮਾਨੇ 'ਚ ਭੁੱਲਦੇ ਜਾ ਰਹੇ ਨੇ ਕਿ ਆਖਰ ਇਤਿਹਾਸ ਕੀ ਸੀਗਾ, ਕਿਉਂ ਚੀਜ਼ਾਂ ਬਣਾਈਆਂ ਜਾਂਦੀਆਂ, ਹਰ ਇੱਕ ਚੀਜ਼ ਪਿੱਛੇ ਇਤਿਹਾਸ ਲੁਕਿਆ ਹੁੰਦਾ। ਤੇ ਉਹ ਭੈਣ ਇਹ ਆਪਣੇ ਪਿੰਡੋਂ ਆਉਂਦੀ ਹੈ ਇੰਨੀ ਦੂਰ ਸਿਰਫ ਸ਼ਹਿਰ ਵਾਸੀਆਂ ਨੂੰ ਖਵਾਉਣ ਲਈ। ਤੇ ਦੇਖ ਲਿਆ ਤੇ ਦਿਖਾਇਆ ਤੁਹਾਨੂੰ ਜਿਸ ਤਰ੍ਹਾਂ ਕਿ ਇਹ ਦੱਸਿਆ ਵਾ ਮਾਲਪੂੜੇ ਨੂੰ ਜਿਹੜਾ ਤਵੇ ਤੇ ਬਣਾਇਆ ਜਾਂਦਾ, ਨਾ ਕਿ ਤੇਲ ਦੇ ਵਿੱਚ ਫਰਾਈ ਕਰਕੇ। ਤੇ kheer ਵੀ ਵੱਖਰੀ ਬਣਾਈ ਜਾਂਦੀ, kheer ਬਾਰੇ ਵੀ ਜਾਣਨ ਲਈ। ਭੈਣ, kheer ਕਿੱਦਾਂ ਬਣਾਉਂਦੇ ਹੋ?
ਭਾਜੀ kheer ਦੁੱਧ ਕਾੜ ਕੇ ਵਿੱਚ ਥੋੜੇ ਜਿਹੇ ਚਾਵਲ ਪਾ ਕੇ, ਦੁੱਧ ਵੀ ਘਰ ਦਾ ਆ, ਕੋਈ ਮੂਲ ਨਹੀਂ, ਕੋਈ ਕੁਝ ਨਹੀਂ।
ਹੂੰ।
ਇਹ ਵੀ ਸਿਹਤ ਲਈ ਬਹੁਤ ਵਧੀਆ ਆ।
ਅੱਛਾ ਅੱਛਾ।
ਪਸ਼ੂ ਡੰਗਰ ਵੱਛੇ ਸਾਰੇ ਘਰੇ ਹੈਗੇ ਆ।
ਅੱਛਾ ਅੱਛਾ, ਮਤਲਬ ਪਿਓਰ ਦੇਸੀ ਕਹਿ ਸਕਦੇ।
ਹਾਂਜੀ, ਪਿਓਰ ਪਿਓਰ, ਮਤਲਬ ਕੋਈ ਮਿਲਾਵਟ ਨਹੀਂ ਇਹਦੇ ਵਿੱਚ। ਖਾਣ 'ਚ ਵੀ ਪਤਾ ਲੱਗ ਜਾਏਗਾ ਵੀ ਹਾਂ ਵੀ ਵਾਕਈ ਚੀਜ਼ ਬਣੀ ਆ।
ਅੱਛਾ, ਮੈਂ ਜਾਣਨਾ ਚਾਹਾਂਗਾ ਕਿਉਂਕਿ ਇੱਕ ਲੰਮਾ ਸਮਾਂ ਲੱਗਦਾ ਹੈ ਚੀਜ਼ ਨੂੰ ਬਣਾਉਂਦਿਆਂ ਹੋਇਆ, ਕਿ ਥੋੜਾ ਦੱਸੋ ਕਿ ਕਦੋਂ ਉੱਠਦੇ ਹੋ, ਕਦੋਂ ਬਣਾਉਂਦੇ ਹੋ, ਕਿੰਨਾ ਸਮਾਂ ਕਿੰਨਾ ਮਿਹਨਤ ਲੱਗਦੀ ਇਸ ਨੂੰ ਬਣਾਉਣ ਨੂੰ?
ਭਾਜੀ kheer ਬਣਾਉਣ ਦੇ ਵਿੱਚ ਜੇ ਮਿਨੀਮਮ ਲਾਈਏ ਤੇ 3 ਘੰਟੇ, ਤੇ ਜੇ ਪੂੜੇ ਬਣਾਉਣੇ ਆ ਤੇ ਉਹਦੇ ਵਿੱਚ 4 ਘੰਟੇ।
ਅੱਛਾ।
ਹਾਂਜੀ, ਤੇ ਸਵੇਰੇ 5 ਵਜੇ ਉੱਠ ਜਾਈਦਾ।
ਕਿਵੇਂ, ਕੌਣ ਕੌਣ ਮਦਦ ਕੌਣ ਕਰਦਾ ਨਾਲ ਕਿ ਇਕੱਲੇ ਕਰਦੇ ਹੋ?
ਨਹੀਂ ਨਹੀਂ, ਇਹਦੇ ਵਿੱਚ ਮਦਦ ਦੀ ਲੋੜ ਹੀ ਨਹੀਂ ਆ। ਇੱਕ ਬੰਨੇ ਆਪਾਂ kheer ਬਣਾ ਲਈ ਦੀ ਚੁੱਲ੍ਹੇ ਤੇ, ਤੇ ਇੱਕ ਬੰਨੇ ਚੁੱਲ੍ਹੇ ਤੇ ਤਵੇ ਤੇ ਪੂੜੇ ਕੱਢ ਲਈਦੇ। ਹਾਂਜੀ, ਇਹ ਵੀ kheer ਵੀ ਚੁੱਲ੍ਹੇ ਵਾਲੀ ਆ।
ਤੇ ਚੁੱਲ੍ਹੇ ਵਾਲੀ ਦੀ?
ਹਾਂਜੀ।
ਅੱਛਾ।
ਮਤਲਬ ਕਿ ਜਿਹੜੀ ਉਹ ਮੱਠਾ ਮੱਠਾ ਸੇਕ, ਉਹ ਜਿੰਨਾ ਕਰੂਗਾ ਓਨਾ ਹੀ ਸਵਾਦ ਆਊਗਾ।
ਅੱਛਾ।
ਅੱਜ ਕੱਲ੍ਹ ਤੁਹਾਨੂੰ ਪਤਾ ਸਿਲੰਡਰ <laughs> ਥੋੜਾ ਹੀ ਬਾਲਦੇ ਆ ਵੀ ਖਤਮ ਨਾ ਹੋ ਜੇ ਛੇਤੀ।
ਤੇ ਭੈਣ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਇੱਥੋਂ ਨਿਕਲਦੇ ਹੋ, ਕਿੰਨੇ ਵਜੇ ਇੱਥੇ ਪਹੁੰਚਦੇ ਹੋ, ਕੀ ਸਮਾਂ ਹੁੰਦਾ ਹੈ?
ਭਾਜੀ, ਮੈਂ 10:30 ਵਜੇ ਨਿਕਲਦੀ ਘਰੋਂ ਤੇ 12:30 1 ਵਜੇ ਦੇ ਲਾਗੇ ਪਹੁੰਚ ਜਾਂਦੀ ਹਾਂ।
ਕਿੰਨੇ ਵਜੇ ਤੱਕ ਫ੍ਰੀ ਹੋ?
ਫ੍ਰੀ ਹੋ ਸ਼ਾਮ ਤੱਕ ਹੋ ਜੀਦਾ, 5 ਵਜੇ ਤੱਕ, 6 ਵਜੇ ਤੱਕ।
ਅੱਛਾ, ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਹਾਂਜੀ ਹਾਂਜੀ, ਬਹੁਤ ਵਧੀਆ ਮਿਲਣ ਡਿਆ। ਜਿਹੜਾ ਇੱਕ ਵਾਰੀ ਖਾ ਕੇ ਜਾਂਦਾ, ਉਹ ਦੁਬਾਰਾ ਆਉਂਦਾ ਆ, ਜ਼ਰੂਰ ਆਉਂਦਾ ਆ।
ਭੈਣ, ਇੱਕ ਵਾਰੀ ਦਿਖਾਇਓ ਪਲੇਟ ਤੇ ਤੁਹਾਨੂੰ ਜੀ ਦਿਖਾ ਵੀ ਦਿੰਦੇ ਆ ਕਿ ਆਖਰ ਕਿਹੜੇ ਵੱਖਰੇ ਮਾਲਪੂੜੇ ਆ ਹਲਵਾਈਆਂ ਨਾਲੋਂ, ਜਿਹੜੇ ਵੱਖਰੇ ਮਾਲਪੂੜੇ ਹੁੰਦੇ ਆ, ਕਿਉਂਕਿ ਦੇਖਿਆ ਜਾਵੇ ਭੈਣ ਜਿਹੜੀ ਆ ਕਿ ਤਵੇ ਤੇ ਬਣਾਉਂਦੀ ਆ, ਕਿ ਦੇਖਿਆ ਜਾਵੇ ਸਵੇਰੇ ਉੱਠ ਕੇ ਆਪ ਮਿਹਨਤ ਕਰਦੇ ਨੇ। ਤੇ kheer ਵੀ ਜਿਹੜੀ ਹੈ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਕ ਚੁੱਲ੍ਹੇ ਦੀ ਹੈ, ਕਿਉਂਕਿ ਚੁੱਲ੍ਹੇ ਅਕਸਰ ਹੀ ਪਿੰਡ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਲੋਕੀ ਜਿਹੜੇ ਨੇ ਕਿ ਚੁੱਲ੍ਹਿਆਂ ਉੱਤੇ ਚੀਜ਼ ਜ਼ਿਆਦਾ ਬਣਾਉਂਦੇ, ਕਿਉਂਕਿ ਚੁੱਲ੍ਹੇ ਤੇ ਬਣਾਉਣ ਦਾ ਇੱਕ ਮੱਠੇ ਮੱਠੇ ਚੀਜ਼ ਬਣਦੀ ਆ, ਇੱਕ ਉਹਦਾ ਟੇਸਟ ਵੱਖਰਾ ਹੁੰਦਾ, ਉਹਦਾ ਸਵਾਦ ਵੱਖਰਾ ਹੁੰਦਾ। ਤੇ ਉਹ ਅੱਜ ਕੱਲ੍ਹ ਜਿਹੜਾ ਕਿ ਗੈਸ ਆ ਗਏ ਨੇ, ਇਲੈਕਟ੍ਰੋਨਿਕ ਚੁੱਲ੍ਹੇ ਆ ਗਏ ਨੇ, ਆਪਾਂ ਕਹਿ ਦਈਏ ਉਹਦੇ 'ਚ ਥੋੜ੍ਹੇ ਚੀਜ਼ ਲੋਕੀ ਭੁੱਲਦੇ ਜਾ ਰਹੇ ਨੇ, ਪਰ ਇਸ ਭੈਣ ਵੱਲੋਂ ਜਿਹੜਾ ਪੁਰਾਣਾ ਸੱਭਿਆਚਾਰ ਹੈ, ਆਪਾਂ ਕਹਿ ਸਕਦੇ ਹਾਂ ਸਾਂਭ ਕੇ ਜਿਹੜਾ ਕਿ ਉਸ ਤਰ੍ਹਾਂ ਜਿਹੜੀ ਕਿ ਬਣਾਇਆ ਜਾ ਰਿਹਾ, ਤੇ ਉਹੀ ਜਿਹੜਾ ਕਿ ਸ਼ਹਿਰ ਵਾਸੀਆਂ ਨੂੰ ਜਿਹੜੇ ਕਿ ਅਕਸਰ ਇਹ ਸਿਲੰਡਰਾਂ ਉੱਤੇ ਇਲੈਕਟ੍ਰਿਕ ਤੇ ਬਣਾਉਂਦੇ ਨੇ, ਉਵੇਂ ਜਿਹੜਾ ਹੈ ਕਿ ਭੈਣ ਨੇ ਪਰ ਚੁੱਲ੍ਹੇ ਤੇ ਉਹਨਾਂ ਨੂੰ ਖਵਾ ਕੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਨੇ ਮਾਲਪੂੜੇ ਜਿਹੜੇ ਕਿ ਵੱਖਰੇ ਨੇ, ਇੱਕ ਵੱਖਰੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਨੂੰ ਵੀ ਤਵੇ ਤੇ ਬਣਾਇਆ ਗਿਆ, ਇਹ kheer ਹੈ ਵੀ ਚੁੱਲ੍ਹੇ ਦੀ ਹੈ, ਇੱਕ ਵੱਖਰੀ ਚੀਜ਼ ਹੈ ਜਿਹੜੀ ਭੈਣ ਜਿਹੜੀ ਹੈ ਕਿ
kheer ਵੀ ਇਹ ਨਹੀਂ ਵੀ ਦੂਜੀ ਆ, ਲਾਲ ਆ ਪੂਰੀ।
ਅੱਛਾ।
ਕੋਈ ਚਿੱਟਾਪਨ ਨਹੀਂ ਇਹਦੇ ਵਿੱਚ।
ਅੱਛਾ।
ਮਤਲਬ ਕਾੜ੍ਹੀ ਹੋਈ kheer ਆ, ਵਧੀਆ kheer ਆ। ਜੇ ਚੀਜ਼ ਦੇਣੀ ਆ ਵਧੀਆ ਦੋ, ਨਹੀਂ ਤੇ ਰਹਿਣ ਦੋ। ਸਾਡਾ ਤੇ ਇਹੀ ਆ ਮੇਨ। ਹਾਂਜੀ।
ਆਪਣਾ ਐਡਰੈਸ ਤੇ ਥੋੜਾ ਦੱਸ ਦਿਓ ਕਿੱਥੇ
ਮੈਂ ਰਣਜੀਤ ਐਵਨਿਊ, ਰੇਹੜੀ ਮਾਰਕੀਟ, ਹੋਲੀ ਸਿਟੀ ਦੇ ਸਾਹਮਣੇ ਆ।
ਜੀ ਜੀ। ਜੀ ਜੀ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਭੈਣ ਨਾਲ ਗੱਲ ਕੀਤੀ ਹੈ, ਤੁਹਾਨੂੰ ਦੱਸਿਆ ਆਖਿਰ ਕਿਉਂ ਮਨਾਇਆ ਜਾਂਦਾ ਸਾਵਣ ਦਾ ਮਹੀਨਾ, ਕੋਈ ਧੀਆਂ ਇਕੱਠੀਆਂ ਹੁੰਦੀਆਂ ਸੀਗੀਆਂ, ਉਹ ਦੱਸਿਆ, ਤੇ ਉੱਤੋਂ ਜਿਹੜੇ ਮਾਲਪੂੜੇ ਅੱਜ ਤੁਹਾਨੂੰ ਵੱਖਰੇ ਹੀ ਵਿਖਾਏ। ਇਹੀ ਇੱਕ ਦਾਅਵਾ ਕਰਦੇ ਕਿ ਤੁਸੀਂ ਕਿਤੇ ਨਹੀਂ ਦੇਖੇ ਹੋਗੇ, ਕਿਉਂਕਿ ਪਿੰਡਾਂ ਵਾਲੀ ਚੀਜ਼ ਹੈ, ਸ਼ਹਿਰਾਂ 'ਚ ਨਹੀਂ ਮਿਲਦੀ। ਪਰ ਹੁਣ ਇਹ ਭੈਣ ਹੈ ਪਿੰਡ ਤੋਂ ਉੱਠ ਕੇ ਸ਼ਹਿਰ ਵਾਸੀਆਂ ਲਈ ਇੱਕ ਵੱਖਰੇ ਤਰ੍ਹਾਂ ਦੇ ਮਾਲਪੂੜੇ ਲੈ ਕੇ ਆਉਂਦੀ ਕਿ ਜਿਹੜੇ ਸਪੈਸ਼ਲੀ ਸਾਵਣ ਦੇ ਮਹੀਨੇ ਬਣਦੇ ਨੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, the city headlines, Amritsar.